Ding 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 ring ding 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 ding.
ਨਾ ਹੁਣ ਤੂੰ ਮੰਜੇ ਤੇ ਮੇਰੇ ਬਰਾਬਰ ਚੜ ਕੇ ਬਹਿ ਗਈ, ਲਿਆ ਚਾਹ ਦੀ ਘੁੱਟ ਬਣਾ ਲਾ ਭੋਰਾ।
ਵੇ ਬਣਾ ਲੈਨੀ ਆ ਮਰ ਜਣਿਆ ਅਮਲੀਆ, ਅੱਜ ਤਾਂ ਨਹਾ ਨੂਹ ਕੇ ਮਰ ਜਣਿਆ ਦੁਰਗਾ ਰੰਗੀਲਾ ਹੀ ਬਣਿਆ ਬੈਠਾ।
ਉਹ ਤੂੰ ਕੀ ਗੱਲ ਕਰਦੀ ਆਂ ਭਗਵਾਨੇ, ਦੁਰਗਾ ਰੰਗੀਲਾ ਤੇਰੇ ਯਾਰ ਦੀ ਕੀ ਰੀਸ ਕਰ ਲੂ, ਤੂੰ ਦੇਖਿਆ ਨਹੀਂ ਕਦੇ। ਜਦੋਂ ਚੜੀਦਾ ਨਾ ਖਾ ਕੇ ਗੋਲਾ ਸਟੇਜ ਤੇ ਧੂਮਾਂ ਪਾ ਦਈਦੀਆਂ ਨੇ, ਤੂੰ ਸੁਣੀ ਨਹੀਂ ਸਪੀਚ ਕਦੇ ਮੇਰੀ।
ਵੇ ਬਸ ਕਰ ਮਰ ਜਣਿਆ, ਬਾਹਲਾ ਨਾ ਬੋਲ, ਤੇਰੀਆਂ ਸਪੀਚਾਂ ਨੇ ਤਾਂ ਲੈ ਲਏ ਆ, ਦੇਖ ਲੈ ਕੀ ਦਿਨ ਆ ਗਏ। ਵੇ ਮਰ ਜਣਿਆ, ਸਟੇਜ ਤੇ ਚੜ ਕੇ ਤਾਂ ਤੈਨੂੰ ਪਤਾ ਹੀ ਨਹੀਂ ਰਹਿੰਦਾ ਸੀ। ਵੇ ਬਾਪੂ ਨੀ ਮਾਸੜ ਦੱਸੀ ਜਾਂਦਾ ਹੁੰਦਾ ਸੀ।
ਉਹ ਤੈਨੂੰ ਕੀ ਦੱਸਾਂ ਭਗਵਾਨੇ, ਪਤਾ ਹੀ ਨਹੀਂ ਲੱਗਦਾ ਸੀ ਜਦੋਂ ਰੰਗਾਂ 'ਚ ਹੁੰਦੇ ਸੀ, ਸਾਲੀਆਂ ਤਾੜੀਆਂ ਹੀ ਵੱਜਦੀਆਂ ਸੁਣਦੀਆਂ ਹੁੰਦੀਆਂ ਸੀ।
ਵੇ ਮਰ ਜਣਿਆ, ਤੇਰੀਆਂ ਤਾੜੀਆਂ ਦੀ ਗੂੰਜ 'ਚ ਹੀ ਮੈਂ ਤਾਂ ਝੂਠੀਆਂ ਸੌਹਾਂ ਖਾਈ ਗਈਆਂ।
ਉਹ ਇਹ ਤਾਂ ਗੱਲ ਮੰਨਦੀ ਆਂ ਭਗਵਾਨੇ, ਤਾੜੀਆਂ ਦੀ ਗੂੰਜ ਤੇਰੇ ਕੰਨਾਂ ਤੱਕ ਵੀ ਗਈ ਸੀ।
ਵੇ ਚੱਲ ਛੱਡ ਵੇ, ਆਪਾਂ ਤਾਂ ਸੁਪਨਿਆਂ 'ਚ ਹੀ ਫਿਰੀ ਜਾਂਦੇ ਆ। ਮੈਂ ਤਾਂ ਚਾਹ ਧਰਦੀ ਆ, ਬਾਪੂ ਦੁੱਧ ਲੈ ਕੇ ਮੁੜਨ ਵਾਲਾ ਹੀ ਆ।
Subscribe now and press the bell icon. Never miss an update.